ਪਹਿਲਾਂ ਮੇਰੇ ਵਾਲ ਐਦਾਂ ਸੀ ਫੇਰ ਹੋ ਗਏ ਐਦਾਂ ਮੇਰੇ ਸਾਰੇ ਵਾਲ ਜਿਹੜੇ ਨੇ ਵਾਈਟ ਹੋ ਜਾਣਾ ਸੀ ਚਿੱਟੇ ਹੋ ਜਾਣਾ ਸੀ ਅਗਰ ਇਹ ਵਾਲਾ ਜਿਹੜਾ ਨੁਸਖਾ ਇਹ ਵਾਲਾ ਤੇਲ ਮੈਂ ਨਾ ਅਪਣਾਂਦੀ ਨਾ ਲਗਾਉਂਦੀ ਸਿਰ ਤੇ ਤੁਸੀਂ ਵੀ ਆਪਣੇ ਜਿਹੜੇ ਵਾਲ ਵਾਈਟ ਹੁੰਦੇ ਪਏ ਉਹਨਾਂ ਨੂੰ ਕਾਲੇ ਕਰਨ ਵਾਸਤੇ ਜੇ ਵਾਲ ਤੁਹਾਡੇ ਝੜ ਰਹੇ ਨੇ ਤੁਹਾਡੇ ਸਿਕਰੀ ਹੈ ਡੈਂਡਰਫ ਹੈ ਏਜ ਤੁਹਾਡੀ ਹੋਗੀ 40 ਸਾਲ 35 ਸਾਲ 30 ਸਾਲ ਤੇ ਵਾਲ ਜਿਹੜੇ ਤੁਹਾਡੇ ਵਾਈਟ ਹੋਣੇ ਸ਼ੁਰੂ ਹੋ ਗਏ ਨੇ ਮੇਰੇ ਦੇਖ ਲਓ 40 42 ਸਾਲ ਦੀ ਉਮਰ ਵਿੱਚ ਤੁਸੀਂ ਮੇਰੇ హెయిਰ ਦੇਖ ਸਕਦੇ ਹੋ ਬਿਲਕੁਲ ਕਾਲੇ ਤੇ ਬਿਲਕੁਲ ਲੌਂਗ ਪਏ ਨੇ ਬਿਲਕੁਲ ਹੀ ਗਰੋਥ ਜਿਹੜੀ ਹੈ ਵੱਧਦੀ ਜਾਂਦੀ ਹੈ ਨਹੀਂ ਤੇ ਇਸ ਉਮਰ ਦੇ ਵਿੱਚ ਆ ਕੇ ਵਾਲ ਝੜਨਾ ਸ਼ੁਰੂ ਹੋ ਜਾਂਦੇ ਨੇ ਔਰ ਸਾਰੇ ਵਾਲ ਜਿਹੜੇ ਨੇ ਉਹ ਵਾਈਟ ਹੋਣੇ ਸ਼ੁਰੂ ਹੋ ਜਾਂਦੇ ਨੇ ਤੁਸੀਂ ਦੇਖ ਸਕਦੇ ਹੋ ਮੇਰੇ ਬਿਲਕੁਲ ਵਾਲ ਕਾਲੇ ਪਏ ਨੇ ਔਰ ਲੌਂਗ ਵੀ ਪਏ ਨੇ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੰਨੇ ਲੰਬੇ ਵਾਲ ਨੇ ਔਰ ਬਿਲਕੁਲ ਵੀ ਝੜਦੇ ਨਹੀਂ ਹੈਗੇ ਇਸ ਔਇਲ ਨੂੰ ਕਿੱਦਾਂ ਇਸਤੇਮਾਲ ਕਰਨਾ ਹੈ ਕਿਸ ਤਰੀਕੇ ਨਾਲ ਆਪਾਂ ਲਗਾਉਣਾ ਹੈ ਉਹ ਤੁਹਾਡੇ ਨਾਲ ਮੈਂ ਕਰਦੀਆਂ ਸ਼ੇਅਰ ਤੇ ਜਿਹੜੀ ਹੈ ਮੇਰੀ ਮਾਂ ਭੈਣਾ ਪਰਸਨ ਕారణ ਹੈ ਉਹਨਾਂ ਦੇ ਸਮੇਂ ਤੋਂ ਪਹਿਲਾਂ ਵਾਲ ਜਿਹੜੇ ਵਾਈਟ ਹੋਣੇ ਸ਼ੁਰੂ ਹੋ ਗਏ ਨੇ ਵੈਸੇ ਅੱਜਕੱਲ ਤਾਂ ਬੱਚਿਆਂ ਦੇ ਵਾਲ ਵੀ ਜਿਹੜੇ ਆ ਚਿੱਟੇ ਹੋਣੇ ਸ਼ੁਰੂ ਹੋ ਗਏ ਨੇ ਪਤ ਨਹੀਂ ਪਾਣੀ ਦੀ ਪ੍ਰੋਬਲਮ ਹੈ ਤੇ ਪਤ ਨਹੀਂ ਖਾਣ ਪਾਣ ਐਦਾਂ ਦਾ ਇਹ ਬਹੁਤ ਸਾਰੀਆਂ ਪ੍ਰੋਬਲਮਾਂ ਦਾ ਜਿਹੜਾ ਆਪਾਂ ਫੇਸ ਕਰ ਰਹੇ ਆ ਪਤ ਨਹੀਂ ਫੋਨ ਜਿਆਦਾ ਦੇਖਦੇ ਨੇ ਉਹਦੇ ਕਰਕੇ ਜਾਂ ਕੋਈ ਵੀ ਟੈਨਸ਼ਨ ਲੈ ਲੈਂਦੇ ਨੇ ਸਿਰ ਤੇ ਜਾਂ ਕੁਝ ਵੀ ਕਿਸੇ ਨਜ਼ਲਾ ਆਏ ਹਰ ਕਿਸੇ ਦੀ ਕੋਈ ਨਾ ਕੋਈ ਸਮੱਸਿਆ ਹੈਗੀ ਜਿਹਦੇ ਕਰਕੇ ਆਪਣੇ ਜਿਹੜੇ ਵਾਲ ਨੇ ਨਾ ਵਾਈਡ ਹੋਣੇ ਸ਼ੁਰੂ ਹੋ ਗਏ ਨੇ ਤੇ ਚਲੋ ਜੀ ਪਰੇਸ਼ਾਨ ਹੋਣ ਦੀ ਕੋਈ ਜ਼ਰੂਰਤ ਨਹੀਂ ਅੱਜ ਤੁਹਾਡੇ ਨਾਲ ਇੱਕ ਨੁਸਖਾ ਜਿਹੜਾ ਸ਼ੇਅਰ ਕਰਦੇ ਆ ਬਹੁਤ ਹੀ ਆਸਾਨ ਤਰੀਕੇ ਨਾਲ ਸਿਰੋ ਤੇਲ 'ਚ ਇੱਕੋ ਹੀ ਚੀਜ਼ ਮਿਕਸ ਕਰਨੀ ਹੈ ਮਿਕਸ ਕਰਕੇ ਤੁਸੀਂ ਉਹ ਲਗਾਉਣਾ ਸ਼ੁਰੂ ਕਰਨਾ ਹੈ हां जी ਧਿਆਨ ਨਾਲ ਦੇਖਣਾ ਅਗਰ ਇਦਾਂ ਹੀ ਵਾਈਟ ਵਾਲ ਨੇ ਨਾ ਤੇ ਬਿਲਕੁਲ ਕਾਲੇ ਹੋ ਜਾਣਗੇ ਪਰੇਸ਼ਾਨ ਨਹੀਂ ਹੋਣਾ ਚਲੋ ਜੀ ਪ੍ਰੋਸੈਸ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ ਪਹਿਲਾਂ ਚੱਲਦੇ ਹਾਂ ਆਪਣੇ ਕਿਚਨ ਵਿੱਚ ਕਿਚਨ ਵਿੱਚ ਆਪਾਂ ਲਈ ਇੱਥੇ ਲੋਹੇ ਦੀ ਕੜਾਈ ਲੋਹੇ ਦਾ ਬਰਤਨ ਲੈਣਾ ਕਿਉਂਕਿ ਰੰਗ ਜਿਹੜਾ ਵਧੀਆ ਤਰੀਕੇ ਨਾਲ ਆਉਂਦਾ ਹੈ ਬਲੈਕ ਲੋਹੇ ਦੀ ਕੜਾਈ ਦੇ ਵਿੱਚ ਆਪਾਂ ਵੱਡਾ ਚਮਚਾ ਭਰ ਕੇ ਇੱਕ ਹਲਦੀ ਦਾ ਪਾਏ ਉਹਨੂੰ ਚੰਗੀ ਤਰ੍ਹਾਂ ਭੁੰਨਣਾ ਹੈ ਓਨੀ ਦੇਰ ਭੁੰਨਣਾ ਜਿੰਨੀ ਦੇਰ ਉਹਦਾ ਰੰਗ ਜਿਹੜਾ ਨਾ ਡਾਰਕ ਬ੍ਰਾਊਨ ਨਹੀਂ ਹੋ ਜਾਂਦਾ ਕਾਲਾ ਨਹੀਂ ਹੋ ਜਾਂਦਾ ਫਿਰ ਉਹਦੇ ਵਿੱਚ ਪਾਣਾ ਹੈ 3-4 ਚਮਚੇ ਸਰੋਂ ਦਾ ਤੇਲ ਸਰੋਂ ਦਾ ਤੇਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈ ਜਿੰਨਾ ਚਿਰ ਇਹ ਸੰਘਣਾ ਨਾ ਹੋ ਜਾਵੇ ਤੇ ਜਿੰਨਾ ਚਿਰ ਇਹ ਕਾਲਾ ਨਾ ਹੋ ਜਾਵੇ ਠੀਕ ਹੈ ਜੀ 10 ਮਿੰਟਾਂ ਦੇ ਵਿੱਚ ਵਿੱਚ ਇਹ ਚੰਗੀ ਤਰ੍ਹਾਂ ਕੱਢ ਕੇ ਕਾਲਾ ਛਾਹ ਹੋ ਜਾਂਦਾ ਇਸ ਤਰੀਕੇ ਨਾਲ ਸੰਘਣਾ ਜਾਂ ਇਹ ਪੇਸਟ ਜਾਂ ਬਣ ਜਾਂਦਾ ਤੇਲ ਠੀਕ ਹੈ ਇਸ ਤਰੀਕੇ ਨਾਲ ਜਦੋਂ ਬਣ ਜਾਂਦਾ ਫਿਰ ਤੁਸੀਂ ਕਿਸੇ ਵੀ ਚਾਹ ਪੋਣੀ ਛੰਨੀ ਦੀ ਮਦਦ ਨਾਲ ਇਹਨੂੰ ਛਾਣ ਲੈਣਾ ਹੈ ਤੇ ਫਿਰ ਤੁਸੀਂ ਇਹਦੇ ਵਿੱਚ ਪਾਣਾ ਹੈ ਐਲੋਵੀਰਾ ਜੈਲ ਠੰਡਾ ਕਰਕੇ ਠੀਕ ਹੈ ਜੀ हां जी ਤੁਸੀਂ ਦੇਖਿਆ ਇਸ ਤਰੀਕੇ ਨਾਲ ਤੇਲ ਨੂੰ ਸਾੜ ਕੇ ਚੰਗੀ ਤਰ੍ਹਾਂ ਹਲਦੀ ਮਤਲਬ ਕਿ ਪੂਰੀ ਤਰ੍ਹਾਂ ਕਾਲੀ ਕਰ ਲੈਣੀ ਹੈ ਫਿਰ ਉਹਨੂੰ ਤੇਲ ਦੇ ਵਿੱਚ ਮਿਕਸ ਕਰਕੇ ਆਪਾਂ ਰੱਖ ਲੈਣਾ ਠੀਕ ਹੈ ਮੇਰਾ ਖਤਮ ਹੋਇਆ ਪਿਆ ਵੈਸੇ ਇਸ ਟੈਪ ਮੈਂ ਬਣਾਉਣ ਲੱਗੀ ਸੀ ਮੈਂ ਕਿ ਮੈਂ ਬਣਾਉਣ ਲੱਗੀ ਸੀ ਮੈਂ ਕਿ ਚਲੋ ਤੁਹਾਡੇ ਨਾਲ ਸ਼ੇਅਰ ਕਰ ਦੇਣੀ ਆ ਤੇ ਬਣਾਉਂਦੀ ਬਣਾਉਂਦੀ ਮੈਂ ਕਿ ਚਲੋ ਤੁਹਾਡੇ ਨਾਲ ਵੀਡੀਓ ਵੀ ਬਣਾ ਦੇਣੀ ਆ ਨਾ ਵੀ ਮੇਰੀਆਂ ਭੈਣਾਂ ਨੂੰ ਬਹੁਤ ਹੀ ਇਹ ਫਾਇਦਾ ਦੇਗੀ ਵੀਡੀਓ ਠੀਕ ਹੈ ਇਸ ਤਰੀਕੇ ਨਾਲ ਹਲਦੀ ਨੂੰ ਪੂਰਾ ਕਾਲਾ ਕਰ ਲੈਣਾ ਤੇਲ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਕੇ ਜਿੰਨਾ ਚਿਰ ਉਹ ਕਾਲਾ ਨਹੀਂ ਹੁੰਦਾ ਤੁਸੀਂ ਚਾਹੋ ਤੇ ਇਹਦੇ ਵਿੱਚ ਕੜੀ ਪੱਤੇ ਪਾ ਲਓ ਕੜੀ ਤੇ ਨਾ ਕੀ ਹੁੰਦਾ ਜਿਹੜੇ ਸਾਡੇ హెయిర్ ਨੇ ਨਾ ਹੌਲੀ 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 ਬ੍ਰਾਊਨ ਹੋਣੇ ਸ਼ੁਰੂ ਹੋ ਜਾਣੇ ਨੇ ਉਸ ਤੋਂ ਬਾਅਦ ਹੌਲੀ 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 ਕਾਲੇ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਇਹ ਨਹੀਂ ਮੈਂ ਕਹਿ ਸਕਦੀ ਕਿ ਇੱਕ ਦਿਨ ਦੇ ਵਿੱਚ ਕਾਲੇ ਹੋਣਗੇ ਹਾਂ ਥੋੜਾ ਟਾਈਮ ਲੱਗੇਗਾ ਤੁਸੀਂ ਲਗਾਉਣਾ ਸ਼ੁਰੂ ਕਰ ਦੋ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ ਹਫ਼ਤੇ 'ਚ ਤੁਸੀਂ 2-3 ਵਾਰ ਲਗਾ ਕੇ ਰਾਤ ਨੂੰ ਜਿਵੇਂ ਤੁਸੀਂ ਮ사ਜ ਕਰਕੇ ਤੇ ਤੁਸੀਂ ਆਪਣੇ ਸਿਰ ਨੂੰ ਚੰਗੀ ਤਰ੍ਹਾਂ ਢੱਕ ਲੈਣਾ ਕਿ ਤੁਹਾਡਾ ਜਿਹੜਾ ਸਰਾਣੇ ਦੇ ਕਵਰ ਨੇ ਉਹ ਨਾ ਖਰਾਬ ਹੋਣオイル ਨਾ ਲੱਗੇ ਉਹ ਬਲੈਕ ਨਾ ਹੋ ਜਾਣ ਇਸ ਕਰਕੇ ਤੁਸੀਂ ਜਦ ਵੀ ਮਸਾਜ ਕਰਨੀ ਹੈ ਸਿਰ ਨੂੰ ਚੰਗੀ ਤਰ੍ਹਾਂ ਟੱਕ ਲੈਣਾ ਹੈ ਤੁਹਾਡੀਆਂ ਚਾਦਰਾਂ ਨਾ ਖਰਾਬ ਹੋਣ ਬੈੱਡ ਸ਼ੀਟ ਨਾ ਖਰਾਬ ਹੋਵੇ ਤਾਂ ਦੇ ਸਰਾਣੀ ਨਾ ਖਰਾਬ ਹੋਣਾ ਇਸ ਤਰੀਕੇ ਨਾਲ ਤੁਸੀਂ ਹਫਤੇ 'ਚ ਦੋ ਵਾਰੀ ਇਸ ਤੇਲ ਦੀ ਮ사ਜ ਕਰਕੇ ਰਾਤ ਨੂੰ ਮ사ਜ ਕਰ ਲੈਣੀ ਹੈ ਦਿਨੇ ਤੁਸੀਂ ਵੋਸ਼ ਕਰ ਲੈਣਾ ਹੈ ਜਿਉਂ-ਜਿਉ ਤੁਸੀਂ ਇਸ ਤੇਲ ਦਾ ਇਸਤੇਮਾਲ ਕਰਨ ਲੱਗੋਗੇ ਤੁਹਾਡੇ 헤ਰ ਜਿਹੜੇ ਨੇ ਫਿਰ ਦੇਖਿਓ ਨਾਲੇ ਮਜ਼ਬੂਤ ਹੋਣੇ ਸ਼ੁਰੂ ਹੋ ਜਾਣੇ ਨੇ ਜਿਨ੍ਹਾਂ ਦੇ ਝੜਦੇ ਨੇ ਝੜਨੇ ਬੰਦ ਹੋ ਜਾਣਗੇ ਜਿਨ੍ਹਾਂ ਨੂੰ ਸਿਕਰੀ ਦੀ ਪ੍ਰੋਬਲਮ ਹੈ ਜਿਨ੍ਹਾਂ ਨੂੰ ਖਾਰਜ ਬਹੁਤ ਹੁੰਦੀ ਸਿਰ ਵਿੱਚ ਉਹ ਪ੍ਰੋਬਲਮ ਸਾਰੀ ਹੀ ਠੀਕ ਹੋ ਜਾਵੇਗੀ ਅਗਰ ਤੁਹਾਡੇ ਸਿਰ ਵਿੱਚ ਛੋਟੇ-ਛੋਟੇ ਫਿੰਸੀਆ ਰਹਿੰਦੀਆਂ ਨੇ ਕਿਉਂਕਿ ਇਹ ਬਾਰਿਸ਼ ਦਾ ਮੌਸਮ ਹੈ ਤਾਂ ਤੁਸੀਂ ਇਹਦੇ ਵਿੱਚ ਮੁਸ਼ਕਪੂਰ ਦੀ ਟਿੱਕੀ ਜਿਹੜੀ ਹੈ ਨਾ ਉਹਨੂੰ ਕੁੱਟ ਕੇ ਉਹਦਾ ਪਾਊਡਰ ਬਣਾ ਕੇ ਇਹਦੇ ਵਿੱਚ ਪਾ ਸਕਦੇ ਹੋ ਉਸ ਔਇਲ ਦੇ ਨਾਲ ਤੁਸੀਂ ਆਪਣੇ ਸਿਰ ਦੀ ਮ사ਜ ਕਰ ਸਕਦੇ ਹੋ ਜਿਹੜੀ ਮੁਸ਼ਕਪੂਰ ਦੀ ਟਿੱ ਸਾਡੇ ਸਿਰ ਵਿੱਚ ਅਗਰ ਫੋੜਾ ਫਿੰਸੀ ਹੋ ਜਾਵੇ ਨਾ ਉਹਨੂੰ ਠੀਕ ਕਰਦੀ ਹੈ ਅਗਰ ਕਿਸੇ ਦੇ ਜੂਆਂ ਨੇ ਬਹੁਤ ਸਾਰੀਆਂ ਜੂਆਂ ਨੇ ਉਹ ਵੀ ਮੁਸ਼ਕਪੂਰ ਦੀ ਟਿੱਕੀ ਜਿਹੜੀ ਹੈ ਨਾ ਜੂਆਂ ਨੂੰ ਖਤਮ ਕਰਦੀ ਹੈ ਤੇਲ ਦੇ ਵਿੱਚ ਮਿਕਸ ਕਰਕੇ ਸਿਰ ਦੀ ਮ사ਜ ਕਰ ਲਓ ਜੂਆਂ ਦੀ ਪ੍ਰੋਬਲਮ ਵੀ ਉਹ ਵੀ ਠੀਕ ਹੋ ਜਾਏਗੀ ਫੋੜਾ ਫਿੰਸੀ ਉਹ ਵੀ ਠੀਕ ਹੋ ਜਾਵੇ ਤੇ ਤੁਹਾਨੂੰ ਕਿੰਨੇ ਫਾਇਦੇ ਦੱਸ ਦਿੱਤੇ ਨੇ ਸਤੇਲ ਦੇ ਤੇ ਇਸ ਵੀਡੀਓ ਨੂੰ ਬਾਅਦ ਤੋਂ ਬਾਅਦ ਸ਼ੇਅਰ ਕਰ ਦੇਣਾ ਲਾਈਕ ਕਰਨਾ ਸੋਨਾ ਚ ਕਮੈਂਟ ਜ਼ਰੂਰ ਕਰਨਾ ਐਸੇ ਤਰਾਹੀ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ ਤੁਹਾਨੂੰ ਹਰ ਜਿਹੜੀ ਸਿਰ ਦੀ ਪ੍ਰੋਬਲਮ ਹੈ ਉਹਦੇ ਬਾਰੇ ਵੀ ਤੁਹਾਨੂੰ ਮੈਂ ਦੱਸਾਂਗੀ ਫੇਸ ਦੀ ਪ੍ਰੋਬਲਮ ਹੈ ਉਹਦੇ ਬਾਰੇ ਵੀ ਦੱਸਾਂਗੀ ਤੁਸੀਂ ਬੈਠੇ ਬੈਠੇ ਜਿਨ੍ਹਾਂ ਨੂੰ ਵਾਲ ਝੜਨ ਦੀ ਪ੍ਰੋਬਲਮ ਹੈ ਨਾ ਉਹ ਬੈਠੇ ਬੈਠੇ ਇਸ ਤਰੀਕੇ ਨਾਲ ਤੁਸੀਂ ਆਪਣੇ ਨੋਵਾਂ ਨੂੰ ਨਾ ਇਸ ਤਰੀਕੇ ਨਾਲ 10 ਮਿੰਟ ਡੇਲੀ ਸੇਅਰ ਤੁਸੀਂ ਕਰਿਆ ਕਰੋ ਇਹਦੇ ਨਾਲ ਸਾਡੇ ਜਿਹੜੇ ਹੈਅਰ ਫਾਲ ਹੁੰਦੇ ਨੇ ਨਾ ਉਹ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ ਇਸ ਤਰੀਕੇ ਨਾਲ ਇਹ ਵਾਲੀ ਐਕਸਰਸਾਈਜ਼ ਬਹੁਤ ਵਧੀਆ ਹੈ ਅਗਰ ਤੁਸੀਂ ਨੋਵਾਂ ਨੂੰ 10 ਮਿੰਟ ਇਸ ਟ੍ਰਿਕ ਨਾਲ ਰਗੜੋਗੇ ਡੇਲੀ ਸਵੇਰੇ ਸਵੇਰੇ ਤੇ ਤੁਹਾਡੇ ਜਿਹੜੇ హెయిਰ ਝੜਦੇ ਨੇ ਨਾ ਉਹ ਝੜਨੇ ਬੰਦ ਹੋ ਜਾਣਗੇ ਤੇ ਬਹੁਤ ਵਧੀਆ ਤੁਹਾਨੂੰ ਨੁਸਖੇ ਦੱਸੇ ਨੇ ਠੀਕ ਹੈ ਪਾਣੀ ਬਾਤ ਤੋਂ ਬਾਤ ਪੀਆ ਕਰੋ ਬਾਤ ਤੋਂ ਬਾਤ ਹਰੀਆਂ ਚੀਜ਼ਾਂ ਹਰੀਆਂ ਸਬਜ਼ੀਆਂ ਖਾਇਆ ਕਰੋ ਮਤਲਬ ਕਿ ਯੂਸ ਵਗੈਰਾ ਪੀਆ ਕਰੋ ਆਵਲਾ ਖਾਇਆ ਕਰੋ ਐਲੋਵੇਰਾ ਉਹ ਸਿਰ ਤੇ ਲਗਾ ਸਕਦੇ ਹੋ ਆਵਲਾ ਜਿਹੜਾ ਹੁੰਦਾ ਬਹੁਤ ਵਧੀਆ ਹੁੰਦਾ ਸਾਡੇ హెయిਰ ਵਾਸਤੇ ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ ਹੈ ਵੀਡੀਓ ਥੋੜੀ ਜਿਹੀ ਚੰਗੀ ਲੱਗੇ ਲੱਗੀ ਤੇ ਹੈਗੀ ਚੰਗੀ ਵੱਧ ਤੋਂ ਵੱਧ ਲਾਈਕ ਸ਼ੇਅਰ ਤੇ ਕਮੈਂਟਸ ਸੋਣਾ ਜਰੂਰ ਕਰ ਦਿਓ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਆਪਾਂ ਇਹ ਇਦਾਂ ਦੇ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਤੇ ਤੁਸੀਂ